ਫਿਰ ਸਮਾਂ ਆਇਆ, ਭਾਈ ਮਨੀ ਸਿੰਘ ਜਿਨ੍ਹਾਂ ਨੇ ਅੰਮ੍ਰਿਤਸਰ ਦੀ ਧਰਤੀ ਤੇ ਦੀਵਾਲੀ ਦਾ ਦਿਨ ਮਨਾਉਣ ਵਾਸਤੇ ਉਸ ਸਮੇਂ ਪਿਆਰੋ ਮੌਕੇ ਦੇ ਗਵਰਨਰ ਦੇ ਕੋਲੋਂ, ਜਨਰਲ ਦੇ ਕੋਲੋਂ, ਜਿਹੜਾ ਜ਼ਕਰੀਆ ਖਾਨ ਦੇ ਕੋਲੋਂ ਪਿਆਰੋ ਉਸ ਸਮੇਂ ਉਹਨਾਂ ਨੇ ਦੀਵਾਲੀ ਦਾ ਤਿਉਹਾਰ ਮਨਾਉਣ ਵਾਸਤੇ ਇਜਾਜ਼ਤ ਮੰਗੀ ਤੇ ਸਰਕਾਰੀ ਖਜ਼ਾਨੇ ਦੇ ਅੰਦਰ 5000 ਰੁਪਏ ਜਿਹੜਾ ਸੀ ਜਮ੍ਹਾਂ ਕਰਵਾਉਣ ਵਾਸਤੇ ਸ਼ਰਤ ਪ੍ਰਵਾਨ ਕੀਤੀ ਗਈ। ਪਰ ਸਮਾਂ ਆਇਆ ਪਿਆਰੋ, ਜਿਹੜਾ ਸੀ ਸਰਕਾਰ ਨੇ ਸੂਹੇ ਪਦ ਭੇਜ ਕੇ ਪਤਾ ਲੱਗਿਆ ਕਿ ਦੀਵਾਲੀ ਦੇ ਤਿਉਹਾਰ ਤੇ ਸੰਗਤਾਂ ਵੱਡੀ ਗਿਣਤੀ ਦੇ ਅੰਦਰ ਅੰਮ੍ਰਿਤਸਰ ਦੀ ਦਰਬਾਰ ਸਾਹਿਬ ਦੀ ਧਰਤੀ ਤੇ ਸੰਗਤਾਂ ਆ ਰਹੀਆਂ ਨੇ, ਤੇ ਹਕੂਮਤ ਨੇ ਸੋਚਿਆ ਇਸ ਤੋਂ ਵੱਡਾ ਸਮਾਂ ਕੀ ਹੋ ਸਕਦਾ ਹੈ, ਹੁਣ ਇਹਨਾਂ ਸਿੱਖਾਂ ਨੂੰ ਖਤਮ ਕਰ ਦਿੱਤਾ ਜਾਵੇ। ਭਾਈ ਮਨੀ ਸਿੰਘ ਦੇ ਕੋਲ ਖਬਰਾਂ ਪਹੁੰਚੀਆਂ, ਉਹਨਾਂ ਨੇ ਸੰਗਤਾਂ ਨੂੰ ਪੱਤਰ ਭੇਜ ਕੇ ਕਹਿ ਦਿੱਤਾ, ਭਾਈ ਹਕੂਮਤ ਨੇ ਮੌਕਾ ਤਾੜ ਕੇ ਹੁਣ ਸਿੱਖਾਂ ਨੂੰ ਖਤਮ ਕਰਨ ਦੀ ਇੱਕ ਧਾਰ ਲਈ ਹੈ, ਤੁਸੀਂ ਹੁਣ ਦਰਬਾਰ ਸਾਹਿਬ ਦੀ ਧਰਤੀ ਦੇ ਦਰਸ਼ਨ ਕਰਨ ਵਾਸਤੇ ਨਹੀਂ ਆਉਣਾ। ਹੁਣ ਇੱਕ ਪਾਸੇ ਭਾਈ ਮਨੀ ਸਿੰਘ ਨੇ ਸੰਗਤਾਂ ਨੂੰ ਇਨਕਾਰ ਕਰ ਦਿੱਤਾ, ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਨੇ, ਉਹਨਾਂ ਦਾ ਕਤਲੇਆਮ ਕੀਤਾ ਗਿਆ। ਤੇ ਅਖੀਰ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਇਸ ਕਰਕੇ ਕੀਤਾ ਗਿਆ ਕਿ ਭਾਈ ਮਨੀ ਸਿੰਘ ਜੀ, ਤੁਸੀਂ ਸਰਕਾਰੀ ਖਜ਼ਾਨੇ ਅੰਦਰ 5000 ਰੁਪਈਆ ਰਕਮ ਜਮ੍ਹਾਂ ਕਰਾਓ। ਭਾਈ ਮਨੀ ਸਿੰਘ ਨੇ ਇਨਕਾਰ ਕਰ ਦਿੱਤਾ। ਫਿਰ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਗਿਆ। ਲਾਹੌਰ ਦਾ ਜਿਹੜਾ ਨਖਾਸ ਚੌਂਕ ਆ ਨਾ, ਨਖਾਸ ਚੌਂਕ ਦਾ ਕਿਤੇ ਇਤਿਹਾਸ ਪੜ੍ਹਿਓ ਪਿਆਰਿਓ। ਭਾਈ ਤਾਰੂ ਸਿੰਘ ਦਾ ਬੰਦ ਬੰਦ ਨਖਾਸ ਚੌਂਕ ਵਿੱਚ ਕੱਟਿਆ ਜਾਂਦਾ। ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੇ ਨਖਾਸ ਚੌਂਕ ਵਿੱਚ ਚਾੜ੍ਹਿਆ ਜਾਂਦਾ। ਪਿਆਰੋ, ਇੱਥੇ ਬਸ ਨਹੀਂ, ਜਦੋਂ ਭਾਈ ਤਾਰੂ ਸਿੰਘ ਦਾ ਖੋਪੜ ਉਤਾਰਿਆ ਜਾਂਦਾ ਨਖਾਸ ਚੌਂਕ ਲਾਹੌਰ ਦੇ ਅੰਦਰ, ਪਿਆਰੋ, ਇੱਥੋਂ ਤੱਕ ਬਸ ਨਹੀਂ, ਭਾਈ ਮਨੀ ਸਿੰਘ ਉਹਨਾਂ ਦਾ ਬੰਦ ਬੰਦ ਨਖਾਸ ਚੌਂਕ ਲਾਹੌਰ ਵਿੱਚ ਕੱਟਿਆ ਜਾਂਦਾ। ਜਦੋਂ ਨਖਾਸ ਚੌਂਕ ਦਾ ਇਤਿਹਾਸ ਪੜ੍ਹੋ ਨਾ ਤੁਸੀਂ, ਨਖਾਸ ਚੌਂਕ ਪਿਆਰੋ ਇਹ ਸਾਰੇ ਲਾਹੌਰ ਦੇ ਵਿੱਚ ਵਿਚਾਲੇ ਬਣਿਆ ਹੋਇਆ, ਸੈਂਟਰ ਦੇ ਵਿੱਚ ਬਣਿਆ ਹੋਇਆ ਨਖਾਸ ਚੌਂਕ। ਨਖਾਸ ਜਿਹੜੇ ਸੰਗਤਾਂ ਜਾਂਦੀਆਂ ਨੇ ਨਾ ਪਾਕਿਸਤਾਨ ਦੀ ਧਰਤੀ ਦੇ ਦਰਸ਼ਨ ਕਰਨ ਵਾਸਤੇ, ਜ਼ਰੂਰ ਦਰਸ਼ਨ ਕਰਕੇ ਉਹ ਨਖਾਸ ਚੌਂਕ ਦੇ। ਪਿਆਰੋ, ਉਸ ਸਥਾਨ ਤੇ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਲੈ ਕੇ ਜਾਂਦਾ ਗਿਆ। ਭਾਈ ਮਨੀ ਸਿੰਘ ਨੂੰ ਕਹਿਣ ਲੱਗੇ, ਸਿੱਖੀ ਤਿਆਗ ਦਿਓ। ਭਾਈ ਮਨੀ ਸਿੰਘ ਨੇ ਇਨਕਾਰ ਕਰ ਦਿੱਤਾ। ਭਾਈ ਮਨੀ ਸਿੰਘ ਨੂੰ ਅਖੀਰ ਫਤਵਾ ਲਾਇਆ ਗਿਆ ਕਿ ਤੁਹਾਨੂੰ ਬੰਦ ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਜਾਏਗਾ। ਕਾਜੀ ਨੇ ਫਤਵਾ ਲਾਇਆ, ਜਲਾਦ ਨੇ ਟੋਕਾ ਤਿਆਰ ਕੀਤਾ। ਜਦੋਂ ਭਾਈ ਮਨੀ ਸਿੰਘ ਦਾ ਗੁੱਟ ਤੋਂ ਹੱਥ ਫੜਿਆ ਨਾ ਜਲਾਦ ਨੇ, ਤੇ ਭਾਈ ਮਨੀ ਸਿੰਘ ਨੇ ਹੱਥ ਫੜ ਲਿਆ। ਕਹਿਣ ਲੱਗੇ, ਤੂੰ ਕੀ ਕਰਨ ਲੱਗਾ?
ਕਹਿਣ ਲੱਗਾ, ਮੈਨੂੰ ਕਾਜੀ ਦਾ ਹੁਕਮ ਹੋਇਆ, ਮੈਨੂੰ ਬਾਦਸ਼ਾਹ ਦਾ ਹੁਕਮ ਹੋਇਆ, ਤੈਨੂੰ ਬੰਦ ਬੰਦ ਕੱਟ ਕੇ ਤੇਰਾ ਸਰੀਰ ਕੀਮਾ ਕੀਮਾ ਕਰਕੇ ਖਤਮ ਕਰ ਦੇਣਾ। ਭਾਈ ਮਨੀ ਸਿੰਘ ਹੱਸ ਕੇ ਕਹਿਣ ਲੱਗੇ, ਪਿਆਰਿਆ, ਬੰਦ ਇੱਥੋਂ ਨਹੀਂ ਬਣਦਾ, ਬੰਦ ਬਣਦਾ ਪਹਿਲਾਂ ਇੱਕ ਉਂਗਲ ਦਾ ਇੱਕ ਪੋਟਾ ਕੱਟ, ਫਿਰ ਦੂਸਰਾ ਕੱਟ, ਫਿਰ ਤੀਸਰਾ ਕੱਟ। ਐਵੇਂ ਪੰਜ ਉਂਗਲਾਂ ਕੱਟਣ ਤੋਂ ਬਾਅਦ ਭਾਈ ਮਨੀ ਸਿੰਘ ਕਹਿਣ ਲੱਗੇ, ਗੁੱਟ ਕੱਟਿਆ ਗਿਆ। ਫਿਰ ਭਾਈ ਮਨੀ ਸਿੰਘ ਦੀ ਇਹ ਕੂਹਣੀ ਉਤਾਰੀ ਗਈ, ਫਿਰ ਭਾਈ ਮਨੀ ਸਿੰਘ ਦਾ ਮੋਢਾ ਉਤਾਰਿਆ ਗਿਆ। ਅਖੀਰ ਭਾਈ ਮਨੀ ਸਿੰਘ ਨੂੰ ਪੈਰਾਂ ਵੱਲ ਤੋਂ ਲੈ ਕੇ ਫਿਰ ਉਂਗਲਾਂ ਕੱਟੀਆਂ ਗਈਆਂ, ਗਿੱਟਾ ਵੱਢਿਆ ਗਿਆ, ਭਾਈ ਮਨੀ ਸਿੰਘ ਦਾ ਗੋਡਾ ਵੱਢਿਆ ਗਿਆ। ਉਸ ਤੋਂ ਬਾਅਦ ਚੂੜੇ ਤੋਂ ਕੱਟ ਕੇ ਭਾਈ ਮਨੀ ਸਿੰਘ ਉਹਨਾਂ ਨੂੰ ਪਿਆਰੋ ਉਹਨਾਂ ਦਾ ਸੀਸ ਤੋਂ ਧੜ ਅਲੱਗ ਕਰਕੇ ਭਾਈ ਮਨੀ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ। ਪਿਆਰੋ, ਉਹ ਆ ਕੌਮ ਦੇ ਪਰਵਾਨੇ ਜਿਨ੍ਹਾਂ ਨੂੰ ਆਪਾਂ ਅੱਜ ਅਰਦਾਸ ਦੇ ਵਿੱਚ ਯਾਦ ਕਰਦੇ ਆ, ਜਿਨ੍ਹਾਂ ਨੇ ਗੁਰਦੁਆਰਿਆਂ ਲਈ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਪਿਆਰ।